ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel Sidhu Raunta ਤੇ। ਸੋ ਅੱਜ ਆਪਾਂ ਲੈ ਕੇ ਆਏ ਆ, ਜਿਵੇਂ ਕਿ ਹੁਣ ਤੂੜੀ ਦਾ ਸੀਜ਼ਨ ਆ ਤੇ ਟਰਾਲੀਆਂ ਖਿੱਚਣ ਵਾਸਤੇ ਜਾਂ ਵੈਸੇ ਤਾਂ ਵੱਡੇ ਕੰਮ ਨੂੰ ਵੀ ਕੰਮ ਦਿੰਦਾ, ਜਿਵੇਂ ਸੋਨਾਲੀਕਾ ਸੱਤ ਸੌ ਚਾਲੀ ਖੜਾ ਤੇ ਇਹ ਟਰੈਕਟਰ ਲੈ ਕੇ ਆਇਆ ਜਮਾਂ ਜਾਇਜ਼ ਰੇਟਾਂ ਤੇ। ਤੇ ਬਾਈ ਆਪਾਂ ਅਨਮੋਲ ਪਿੰਡ ਰੌਂਤਾ ਸੀਰ ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ 'ਚ ਖੜੇ ਆ ਤੇ ਬਾਈ ਅਨਮੋਲ ਇਹ ਬੈਟਰੀਆਂ ਦਾ ਕੰਮ ਕਰਦਾ। ਬਾਕੀ ਜੇ ਕਿਸੇ ਨੇ ਬੈਟਰੀਆਂ ਦਾ ਕੰਮ ਵੀ ਕਰਾਉਣਾ ਹੋਵੇ ਤਾਂ ਕਰਵਾ ਸਕਦਾ। ਤੇ ਟਰੈਕਟਰਾਂ ਬਾਰੇ ਕੀ ਗੱਲਬਾਤ ਆ ਜਾਂ ਕਿਹੜਾ ਮਾਡਲ ਆ, ਕੀ ਰੇਟ ਆ, ਵੈਸੇ ਇਹ ਗੱਲ ਹੈਗੀ ਆ ਜ਼ਰੂਰ ਇਹ ਬਾਈ ਦੀ ਆਪਾਂ ਨੂੰ ਇਹ ਸਿਫਤ ਆ ਆਪਣੇ ਕੰਨੀਓ ਤਾਂ, ਜਾਣੀ ਦੀ ਚੀਜ਼ ਜਿੰਨੀ ਹੋਊ, ਜਿਹੜੀ ਹੋਊ ਓਰੀਜਨਲ ਜਾਂ ਜਿਵੇਂ ਹੋਊਗੀ ਉਵੇਂ ਸਹੀ ਦੱਸ ਕੇ ਦੇਊਗਾ ਤੇ ਸਹੀ ਰੇਟ ਤੇ, ਵਾਜਬ ਰੇਟ ਤੇ, ਕੋਈ ਬਾਹਲਾ ਲਾਲਚ ਨਹੀਂ ਤੁਹਾਨੂੰ ਦੱਸ ਕੇ। ਜੇ ਆਪਾਂ ਕਹਿ ਦਈਏ ਵੀ ਨਫਾ, ਜਿਵੇਂ ਕਹਿੰਦੇ ਵਪਾਰੀ ਦੱਸ ਕੇ, ਉਸ ਹਿਸਾਬ ਨਾਲ ਤੁਹਾਨੂੰ ਸਹੀ ਰੇਟ ਦੱਸ ਕੇ ਤੇ ਸਹੀ ਨਫੇ ਤੇ ਵੀ ਤੁਹਾਨੂੰ ਟਰੈਕਟਰ ਦੇ ਦੂਗਾ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਕਿਹੜਾ ਮਾਡਲ ਆ ਬਾਈ ਸੋਨਾਲੀਕਾ ਇਹ?
ਸਤਾਨਵੇਂ ਮਾਡਲ ਆ ਜੀ, ਹਰਿਆਣਾ ਨੰਬਰ ਆ।
ਹਰਿਆਣਾ ਨੰਬਰ।
ਹਾਂ,
ਤੇ ਕੀ ਰੇਟ ਆ?
ਰੇਟ ਇਹਦਾ ਜੀ ਪਚਾਸੀ ਹਜ਼ਾਰ ਦੇ ਦੇ ਦਿਆਂਗੇ ਆਪਾਂ, ਮੁੱਲ ਜਿੰਨਾ ਭਾਵੇਂ ਲੱਖ ਰੁਪਈਆ ਕਰਾ ਲਓ।
ਅੱਛਾ, ਹਾਂ ਨਾ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਦੀ ਹਾਂ ਨਾ।
ਅੱਛਾ
ਇੰਜਨ ਜਰਨਲ ਹੋਇਆ, ਰੇਡੀਏਟਰ ਵਾਟਰ ਬਾਡੀ ਨਵੀਂ ਆ, ਲੈਫਟ ਦਾ ਕੰਮ ਹੋਇਆ, ਛੇ ਝਰੀ ਹੋਇਆ ਵਾ, ਗਾਰੰਟੀ ਹੈ, ਸਿੰਗਲ ਕਲੱਚ ਆ, ਜਿੱਥੇ ਗਿਆਰਾਂ ਹਲ ਜਿਵੇਂ ਮਰਜ਼ੀ ਪਾਈ ਹੋਵੇ ਫੁੱਲ ਗਾਰੰਟੀ।
ਅੱਛਾ ਜੀ, ਗਾਰੰਟੀ ਆ ਫੁੱਲ, ਸਿੰਗਲ ਕਲੱਚ ਆ। ਅੱਛਾ, ਹੈ ਜਾਣੀ ਦੀ ਜਿੱਥੋਂ ਤੁਸੀਂ ਲੈ ਕੇ ਆਏ ਹੋ ਬਾਈ ਨੇ ਫੁੱਲ ਗਾਰੰਟੀ ਦਿੱਤੀ ਆਪਾਂ ਨੂੰ।
ਪਿੰਡੋਂ ਹੀ ਲਿਆ ਆਪਾਂ, ਦਸ ਗਿਆਰਾਂ ਸਾਲ ਆਪਣੇ ਪਿੰਡ ਹੀ ਚੱਲਿਆ, ਉਹਨਾਂ ਨੇ ਇੰਜਨ ਕਰਾਇਆ।
ਅੱਛਾ ਜੀ, ਅੱਛਾ ਫੇਰ ਤਾਂ ਠੀਕ ਆ, ਫਿਰ ਪਿੰਡ ਦਾ ਟਰੈਕਟਰ ਦਾ।
ਹਾਂ, ਛਤਰੀ ਡੰਡਾ ਨਾਲ ਆ, ਠੀਕ ਹੈ।
ਅੱਛਾ ਜੀ, ਠੀਕ ਆ ਵੀ ਛਤਰੀ ਡੰਡਾ ਨਾਲ ਦਿਓਗੇ ਸਾਰੇ।
ਹਾਂ, ਸੈਲਫ ਸਟਾਰਟ ਆ, ਬੈਟਰੀ ਐਵਰੌਨ ਦੀ ਆ, ਛੇ ਮਹੀਨੇ ਹੋਇਆ ਇਹ ਰੱਖੀ।
ਅੱਛਾ ਅੱਛਾ, ਨਵੀਂ ਬੈਟਰੀ ਆ ਨਾਲ।
ਹਾਂ,
ਫਿਰ ਤਾਂ ਜੇ ਹਿਸਾਬ ਲਾਈਏ ਜਿਵੇਂ ਜਿਹੜਾ ਹਿਸਾਬ ਨਾਲ ਅੱਧਾ ਸਮਾਨ।
ਟਾਇਰ ਹੈਗੇ ਆ ਚਾਲੀ ਪੈਸੇ ਚਾਰੇ, ਠੀਕ ਹੈ।
ਅੱਛਾ ਜੀ, ਫਿਰ ਤਾਂ ਅੱਧਾ ਸਮਾਨ ਨਵਾਂ ਗਣਾ ਤਾਂ ਬਾਈ, ਰੈਡੀਏਟਰ ਵਾਟਰ ਬਾਡੀ ਫਿਰ ਤਾਂ ਹੈਗੇ ਜੀ ਇੰਨੇ ਦਾ ਟਰੈਕਟਰ।
ਦੇਖ ਲਓ ਭਾਵੇਂ ਉਧਰ ਦੀ ਚੈੱਕ ਕਰ ਲਾ ਅਰੇ ਬਾਟ।
ਹਾਂ ਹਾਂ ਠੀਕ ਆ ਵੀਰੇ, ਵੇਖਿਆ ਸੀਗਾ ਮੈਂ ਪਹਿਲਾਂ ਵੀ, ਵੇਖ ਕੇ ਗਿਆ ਆਪਾਂ ਆਫ ਕੈਮਰਾ ਵੀ।
ਹਾਂ ਹਾਂ ਵਾਟਰ ਬਾਡੀ ਜਮਾ ਨਵੀਂ ਲੱਗੀ ਵੀ ਆ, ਫੈਨ ਬੈਲਟ, ਰੇਡੀਏਟਰ, ਪੱਖਾ, ਇੰਜਨ ਦਾ ਕੰਮ ਹੋਇਆ ਵਾ ਸਾਰਾ, ਗਾਰੰਟੀ ਹੈਗਾ ਨਾ।
ਹਾਂ ਵੀਰੇ, ਵਾਟਰ ਬਾਡੀ ਬੈਟਰੀ ਹਾਂ
ਹਾਂ ਦੇ ਲੈਫਟ ਟਾਪੇ ਦਾ ਸਾਰਾ ਕੰਮ ਹੋਇਆ ਵਾ, ਠੀਕ ਹੈ ਨਾ।
ਠੀਕ ਹੈ, ਠੀਕ ਆ ਵੀਰੇ। ਤੇ ਆਪਣੇ ਕੋਲ ਹੋਰ ਵੀ ਟਰੈਕਟਰ ਹੁੰਦੇ ਆ ਬਾਈ?
ਹਾਂ, ਹੋਰ ਇੱਕ ਪੱਚੀ ਗਿਆਰਾਂ ਹੈਗਾ,
ਅੱਛਾ ਜੀ, ਤੇ ਜੇ ਕੋਈ ਹੋਰ ਆਸੇ-ਪਾਸੇ ਖੜੇ ਹੁੰਦੇ ਉਹ ਵੀ?
ਇੱਕ ਪੈਂਤੀ ਗਿਆਰਾਂ ਖੜਾ ਜੀ, ਉਨਾਨਵੇਂ ਮਾਡਲ, ਰੀਜਨਲ ਆ ਸਾਰਾ, ਤੇ ਉਹ ਵੀ ਪੰਜਾਬ ਨੰਬਰ ਆ, ਆ ਵੀ ਪੰਜਾਬ ਨੰਬਰ ਆ, ਇਕਿਆਸੀ ਮਾਡਲ ਆ।
ਅੱਛਾ ਜੀ,
ਇਹਦੇ ਮਗਰਲੇ ਅੱਧੇ ਟਾਇਰ ਆ, ਮੂਹਰਲੇ ਠੀਕ ਪੈਸੇ ਆ, ਸੈਲਫ ਸਟਾਰਟ ਆ ਵੀ।
ਇਕਿਆਸੀ। ਠੀਕ ਠੀਕ ਹੈ ਜੀ। ਤੇ ਊਂ ਵੈਸੇ ਇੰਜਣ ਪੱਖੋਂ, ਲੈਫਟ ਪੱਖੋਂ?
ਇੰਜਨ ਗੇਅਰ ਦੀ ਗਾਰੰਟੀ ਇਹਦੀ ਵੀ, ਦੋਨਾਂ ਟਰੈਕਟਰਾਂ ਦੀ, ਕੋਈ ਬਲੋ ਮਾਰਦੇ ਹੋਣ ਗਾਰੰਟੀ ਹੈ।
ਅੱਛਾ ਅੱਛਾ ਜੀ, ਗਾਰੰਟੀ ਹੈ।
ਹਾਂ,
ਤੇ ਇਹ ਕੀ ਮੁੱਲ ਦਾ ਹੋਊ ਵੀਰੇ?
ਇਹਦਾ ਮੁੱਲ ਪਚਾਸੀ ਹਜ਼ਾਰ ਹੈ, ਪਝੱਤਰ ਹਜ਼ਾਰ ਦੇ ਦਾਂਗੇ।
ਹਾਂ ਨਾ ਪਝੱਤਰ ਹਜ਼ਾਰ।
ਹਾਂਜੀ, ਹਾਂ ਨਾ ਪਝੱਤਰ।
ਠੀਕ ਆ। ਲੈ ਬਾਈ ਨੇ ਭਕਾਈ ਵਾਲਾ ਗੱਲ ਕੰਮ ਨਹੀਂ ਕਰਿਆ ਵੀਰੇ, ਤੇ ਵੀ ਐਵੇਂ ਹਾਂ ਜੇ ਆਪਾਂ ਇਹਦਾ ਵੀ ਕਹਿ ਦਈਏ, ਇਹ ਗੱਲ ਮੈਂ ਕਹਿਣਾ ਗਾ ਕਿਉਂਕਿ ਮੈਨੂੰ ਪਤਾ ਵੀ ਕਿੰਨਾ ਦਾ ਟਰੈਕਟਰ ਆਇਆ, ਤੇ ਪਚਾਸੀ ਹਜ਼ਾਰ ਦੀ ਹਾਂ ਨਾ ਹੀ ਹੋਊਗੀ।
ਇਹ ਵੀ ਆਪਾਂ ਕਹੀਏ ਜੀ ਇਹਦਾ ਲੱਖ ਲੈਣਾ ਪਚਾਸੀ ਦਾ, ਸੱਤ ਸੌ ਚਾਲੀ ਮੈਸੀ ਦਾ ਇੰਜਨ ਹੈ, ਇਹ 'ਚ ਗਾਰੰਟੀ ਆ।
ਤੇ ਜਿਹੜੇ ਵੀਰ ਨੇ ਜਾਣੀ ਦੀ ਖਰੀਦਣਾ ਹੋਵੇ ਤਾਂ ਬਾਈ ਦਾ ਕਨੈਕਟ ਨੰਬਰ ਮੈਂ ਸਕਰੀਨ ਤੇ ਵੀ ਲਾ ਦੂੰ, ਬਾਕੀ ਇੱਕ ਵਾਰੀ ਬਾਈ ਬੋਲੀ ਨੰਬਰ ਕਰਾ ਦੀ।
ਨੰਬਰ ਅਠਾਨਵੇਂ ਸੱਤ ਸੌ ਅਠਾਹਠ ਜ਼ੀਰੋ ਤਰਵੰਜਾ ਤਿਰਾਸੀ ਬਾਈ।
ਠੀਕ ਹੈ ਜੀ, ਸਮਾਧ ਭਾਈ ਵਾਲਾ ਅੱਡਾ, ਪਿੰਡ raunta.
ਸਮਾਧ ਭਾਈ ਰਾਡਾ, ਪਿੰਡ raunta, ਬਾਬਾ ਸੀ ਸਿੰਘਾਂ ਦੇ ਗੁਰਦੁਆਰੇ ਕੋਲੇ ਆਪਣੀ ਦੁਕਾਨ ਆ ਬੈਂਟਰਕਾਂ ਦੀ, ਸਾਰਾ ਜਾਣਦੇ ਹੀ ਆ ਪਿੰਡ, ਜਿਹਨੂੰ ਮਰਜ਼ੀ ਪੁੱਛ ਲਓ, ਅਨਮੋਲ ਬੈਂਟਰਕਾਂ ਦੇ ਕੋਲੇ ਜਾਣਾ ਗਾ।
ਹਾਂਜੀ ਹਾਂ, ਅਨਮੋਲ ਬੈਂਟਰੀਆਂ ਵਾਲਾ ਕਹਿ ਦਿਓ ਜਾਂ ਮੈਂਬਰ ਕਹਿ ਦਿਓ ਜਾਂ ਵਪਾਰੀ ਕਹਿ ਦਿਓ, ਕਿਸੇ ਕੋਲੇ ਆ ਜਾਓ।
ਹਾਂ।
ਤੇ ਬਾਈ ਦੇ ਕਨੈਕਟ 'ਚ ਹੋਰ ਵੀ ਟਰੈਕਟਰ ਗਾਹਾਂ ਹੁੰਦੇ ਆ, ਉਹ ਵੀ ਦੱਸ ਦੂਗਾ, ਤੇ ਆ ਜਾ ਕਰੋ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।